ਇੱਕ ਵਾਰ ਦੀ ਗੱਲ ਹੈ, ਇੱਕ ਟੋਪੀ ਵਿਕਰੇਤਾ ਸੀ। ਉਹ ਆਪਣੀ ਟੋਪੀਆਂ ਵੇਚਣ ਦੇ ਲਈ ਪਿੰਡ-ਪਿੰਡ ਜਾਂਦਾ ਸੀ। ਇੱਕ ਦਿਨ ਜਦ ਉਹ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚਿਆ ਤਾਂ ਉੱਥੇ ਬਹੁਤ ਉਸ ਨੂੰ ਥਕਾਵਟ ਮਹਿਸੂਸ ਹੋ ਰਹੀ ਸੀ ਤੇ ਉਹ ਆਪਣੀਆਂ ਟੋਪੀਆਂ ਦੇ ਨਾਲ ਭਰੀ ਹੋਈ ਟੋਕਰੀ ਨੂੰ ਇੱਕ ਪੇੜ ਦੇ ਥੱਲੇ ਰੱਖ ਕੇ ਆਰਾਮ ਕਰਨ ਦੇ ਲਈ ਲੇਟ ਗਿਆ ਤੇ ਉਸ ਤੋਂ ਬਾਅਦ ਸੌਂ ਗਿਆ। ਉਸ ਸਮੇਂ ਪੇੜ ਦੀਆਂ ਟਹਿਣੀਆਂ ਤੇ ਕੁਝ ਬੰਦਰ ਬੈਠੇ ਹੋਏ ਸਨ। ਬੰਦਰ ਹਮੇਸ਼ਾ ਦੀ ਤਰ੍ਹਾਂ ਸ਼ੈਤਾਨੀ ਕਰਨ ਦੇ ਵਿੱਚ ਮਾਹਿਰ ਸਨ। ਜਦ ਉਹਨਾਂ ਨੇ ਟੋਪੀ ਵਿਕਰੇਤਾ ਦੀ ਟੋਕਰੀ ਦੇਖੀ ਤਾਂ ਉਹਨਾਂ ਨੇ ਉਸ ਦੀਆਂ ਟੋਪੀਆਂ ਚੁੱਕਣੀਆਂ ਸ਼ੁਰੂ ਕਰ ਦਿੱਤੀਆਂ ਤੇ ਹੌਲੀ-ਹੌਲੀ ਬੰਦਰ ਸਾਰੀਆਂ ਟੋਪੀਆਂ ਚੁੱਕ ਕੇ ਪੇੜ ਦੀਆਂ ਟਹਿਣੀਆਂ ਤੇ ਚੜ੍ਹ ਗਏ ਤੇ ਉਸ ਦੀ ਟੋਕਰੀ ਖਾਲੀ ਕਰ ਦਿੱਤੀ। ਕੁਝ ਸਮੇਂ ਬਾਅਦ ਟੋਪੀ ਵਿਕਰੇਤਾ ਜਾਗ ਗਿਆ। ਉਹਨੇ ਆਪਣੀਆਂ ਟੋਪੀਆਂ ਗਾਇਬ ਦੇਖੀਆਂ ਤੇ ਉਹ ਜਲਦੀ ਨਾਲ ਉਸਨੇ ਉੱਪਰ ਦੇਖਿਆ ਤੇ ਉਹਨੇ ਵੇਖਿਆ ਕਿ ਉਸ ਦੀਆਂ ਟੋਪੀਆਂ ਬੰਦਰਾਂ ਦੇ ਕੋਲ ਹਨ ਤੇ ਹੁਣ ਉਸ ਨੂੰ ਸਮਝ ਆ ਗਿਆ ਕਿ ਉਹਨੇ ਆਪਣੀਆਂ ਟੋਪੀਆਂ ਵਾਪਸ ਲੈਣ ਦੇ ਲਈ ਕੁਝ ਨਾ ਕੁਝ ਜ਼ਰੂਰ ਕਰਨਾ ਹੋਵੇਗਾ। ਤੇ ਟੋਪੀ ਵਿਕਰੇਤਾ ਨੇ ਸੋਚਿਆ ਕਿ ਇੱਕ ਚਲਾਕ ਯੋਜਨਾ ਉਸਨੇ ਬਣਾਈ ਤੇ ਉਸਨੇ ਸਭ ਤੋਂ ਪਹਿਲਾਂ ਆਪਣੀ ਖੁਦ ਦੀ ਟੋਪੀ ਪਾ ਲਈ। ਬਾਂਦਰ, ਜੋ ਕਿ ਬਹੁਤ ਜਿਗਿਆਸੂ ਸੀ, ਉਹਨਾਂ ਨੇ ਵੇਖਿਆ ਕਿ ਟੋਪੀ ਵਿਕਰੇਤਾ ਨੇ ਆਪਣੀ ਟੋਪੀ ਪਾ ਲਈ ਹੈ ਤੇ ਉਹਨਾਂ ਨੇ ਵੀ ਉੱਦਾਂ ਹੀ ਕੀਤਾ ਤੇ ਆਪਣੀਆਂ ਆਪਣੀਆਂ ਟੋਪੀਆਂ ਪਾ ਲਈਆਂ। ਫਿਰ ਟੋਪੀ ਵਿਕਰੇਤਾ ਨੇ ਇੱਕ ਨਵੀਂ ਚਾਲ ਚੱਲੀ। ਉਸਨੇ ਆਪਣੀ ਟੋਪੀ ਨੂੰ ਜ਼ਮੀਨ ਤੇ ਸੁੱਟ ਦਿੱਤਾ ਤੇ ਬੰਦਰਾਂ ਨੇ ਵੇਖਿਆ ਕਿ ਟੋਪੀ ਵਿਕਰੇਤਾ ਨੇ ਆਪਣੀ ਟੋਪੀ ਸੁੱਟ ਦਿੱਤੀ ਹੈ ਤੇ ਉਹਨਾਂ ਨੇ ਵੀ ਉਂਝ ਹੀ ਕੀਤਾ ਤੇ ਆਪਣੀਆਂ ਆਪਣੀਆਂ ਟੋਪੀਆਂ ਜ਼ਮੀਨ ਤੇ ਸੁੱਟ ਦਿੱਤੀਆਂ। ਤੇ ਹੁਣ ਟੋਪੀ ਵਿਕਰੇਤਾ ਨੇ ਵੇਖਿਆ ਕਿ ਸਾਰੇ ਬਾਂਦਰ ਨੇ ਆਪਣੀਆਂ ਆਪਣੀਆਂ ਟੋਪੀਆਂ ਜ਼ਮੀਨ ਤੇ ਸੁੱਟ ਦਿੱਤੀਆਂ ਨੇ ਤੇ ਉਹਨੇ ਜਲਦੀ ਹੀ ਨਾਲ ਟੋਪੀਆਂ ਨੂੰ ਇਕੱਠਾ ਕੀਤਾ ਤੇ ਆਪਣੀ ਟੋਕਰੀ ਦੇ ਵਿੱਚ ਪਾ ਲਿਆ ਤੇ ਉਹ ਬਹੁਤ ਖੁਸ਼ ਅਤੇ ਸੰਤੁਸ਼ਟ ਸੀ ਕਿ ਉਸਨੇ ਆਪਣੀ ਸਾਰੀਆਂ ਟੋਪੀਆਂ ਵਾਪਸ ਪਾ ਲਈਆਂ ਨੇ। ਜਦ ਟੋਪੀ ਵਿਕਰੇਤਾ ਨੇ ਸਾਰੀਆਂ ਟੋਪੀਆਂ ਇਕੱਠੀਆਂ ਕਰ ਲਈਆਂ ਤੇ ਟੋਕਰੀ ਦੇ ਵਿੱਚ ਪਾ ਦਿੱਤੀਆਂ ਤਾਂ ਉਸਨੇ ਬੰਦਰਾਂ ਦੇ ਨਾਲ ਆਪਣੇ ਦਿਮਾਗੀ ਖੇਲ ਨੂੰ ਸਫਲਤਾਪੂਰਵਕ ਅੰਜਾਮ ਦੇ ਦਿੱਤਾ ਹੈ। ਫਿਰ ਉਸ ਤੋਂ ਬਾਅਦ ਉਹ ਅਗਲੇ ਪਿੰਡ ਦੀ ਵੱਲ ਵਧਣ ਦੇ ਲਈ ਤਿਆਰ ਹੋ ਗਿਆ ਤੇ ਉਸ ਦੀ ਖੁਸ਼ੀ ਦਾ ਕੋਈ ਵੀ ਠਿਕਾਣਾ ਨਹੀਂ ਸੀ। ਇਸੇ ਤਰ੍ਹਾਂ ਟੋਪੀ ਵਿਕਰੇਤਾ ਦੀ ਚਤੁਰਾਈ ਅਤੇ ਸਮਝਦਾਰੀ ਦੇ ਨਾਲ ਉਸਨੇ ਆਪਣੀਆਂ ਖੋਈਆਂ ਹੋਈਆਂ ਟੋਪੀਆਂ ਵਾਪਸ ਪਾ ਲਈਆਂ ਤੇ ਹੁਣ ਉਹ ਬਹੁਤ ਖੁਸ਼ ਹੋ ਕੇ ਆਪਣੀ ਯਾਤਰਾ ਨੂੰ ਜਾਰੀ ਰੱਖਣ ਦੇ ਲਈ ਚੱਲ ਪਿਆ। ਇਸ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਕਦੀ ਵੀ ਹਿੰਮਤ ਨਾ ਹਾਰੋ।